ਦੋਸਤੋ, ਕੀ ਹਾਲ ਚਾਲ ਆ ਜੀ? ਤੇ ਹੁਣ ਦੇਖੋ ਜੀ ਆਪਣੇ ਘਰ ਦੀ ਸਫਾਈ। ਮੈਂ ਹੁਣੇ ਹੁਣੇ ਰਸੋਈ ਧੋਤੀ ਹੈ ਜੀ, ਡਸਟਬਿਨ ਖਾਲੀ ਕਰਕੇ ਆਈ ਆ ਬਾਹਰ। ਤੇ ਆਹ ਦੇਖੋ, ਸਾਰੇ ਭਾਂਡਾ ਛੰਨਾ ਸਾਰਾ ਧੋਤਾ, ਸ਼ੰਕ ਵੀ ਮਾਂਜਤੇ ਤੇ ਸ਼ੰਕਾਂ ਨੂੰ ਵੀ ਆਵੇ ਸਾਬਣ ਸੁਬਣ ਲਾਤੀ, ਕੈਂਪਰ ਭਰ ਕੇ ਰੱਖਤਾ ਆਰਓ ਤੋਂ, ਕਿਉਂਕਿ ਮੇਰੀ ਗੁੜੀਆ ਛੋਟੀ ਹੈ ਜੀ ਤੇ ਉਹ ਸਾਰਾ ਦਿਹਾੜੀ ਫਰਿੱਜ ਖੋਲ੍ਹੀ ਜਾਂਦੀ ਆ। ਤੇ ਫਰਿੱਜ 'ਚ ਦੋ ਡੋਂਗੇ ਆਪਾਂ ਕੈਂਪਰ 'ਚ ਬਰਫ਼ ਦੇ ਪਾਤੇ ਆ। ਤੇ ਦੇਖੋ, ਤੇ ਹੁਣ ਸਫਾਈ ਕਰਕੇ ਹਟੀ ਆ ਫਰੈਂਡ। ਇੱਕ ਇੱਕ ਚੀਜ਼ ਬੜੀ ਮੁਸ਼ਕਲ ਹੈ, ਬਹੁਤ ਔਖਾ ਲੱਗਦਾ ਕੰਮ ਜਿਹਾ ਕਰਨਾ ਘਰ ਦਾ, ਪਰ ਕਰੀਏ ਕੀ, ਕਰਨਾ ਪੈਂਦਾ ਹਨਾ, ਮਜਬੂਰੀ ਆ। ਤੇ ਆਹ ਆਪਾਂ ਕੈਂਪਰ ਭਰ ਕੇ ਰੱਖਤਾ ਕਿਉਂਕਿ ਮੇਰੀ ਗੁੜੀਆ ਛੋਟੀ, ਉਹ ਵਾਰੀ ਵਾਰੀ ਫਰਿੱਜ ਖੋਲ੍ਹਦੀ ਆ। ਤੇ ਆਪਾਂ ਦੋ ਡੋਂਗੇ ਬਰਫ਼ ਦੇ ਪਾ ਤੇ ਇਹਦੇ 'ਚ। ਤੇ ਇੱਕ ਮਿੰਟ ਆ ਗਈ। ਤੇ ਹੁਣ ਆਪਾਂ ਧੋ ਕੇ ਹਟੇ ਆ ਸਾਰਾ, ਦੇਖੋ ਆ ਦੇਖੋ, ਪੋਚੇ ਪਾਚੇ ਲਾ ਤੇ ਫਰੈਂਡ। ਤੇ ਘਰ ਦੇਖੋ ਆਪਣਾ ਇੱਕ ਨੰਬਰ ਤੇ ਆਪਣਾ ਹੁਣ ਆ ਗਿਆ ਤੋਰੀ ਮੂੰਹਾਂ। ਆਪਾਂ ਜਾ ਕੇ ਖੋਲ੍ਹਦੇ ਆ ਗੇਟ, ਪੋਚੇ ਲਾਤੇ ਆ ਫਰੈਂਡ, ਸਫਾਈ ਕਰ ਲਈ ਆ ਸਾਰੀ। ਇਹ ਤੇ ਚਾਦਰ ਵਿਛਾਉਣ ਵਾਲੀ ਰਹਿ ਗਈ, ਉਹ ਵਿਛਾਉਂਦੇ ਆ। ਵਾਈਪਰ ਨਾਲ ਪਾਣੀ ਹੁੰਜਿਆ। ਤੇ ਇੱਧਰ ਦੇਖੋ, ਹਾਂ ਬੋਲ
ਬੋਲ।
ਖੋਲ। ਤੇ ਕਣਕ ਲਿਆਇਆ
ਬੋਲ ਨੂੰ ਜਾਊਂਗਾ ਲੈਣ ਫੇਰ ਹੀ ਆ।
ਤੇ ਤੂੰ ਹੁਣ ਨਾ ਚੱਕ ਲਿਆਉਂਦਾ ਹੁੰਦਾ। ਤੇ ਉਧਰ ਲਾ ਦੀ ਇੱਕ ਪਾਸੇ ਮੋਟਰਸਾਈਕਲ ਲਾਉਣਾ ਤਾਂ।
ਹਲੇ ਨਹੀਂ ਲਾਂਦੇ, ਹੁਣ ਤਾਂ ਲਿਆਈਏ ਮੈਡਮ ਨੂੰ।
ਤੇ ਹਜੇ ਕਿਹੜਾ ਦਾ ਟਾਈਮ ਹੋ ਗਿਆ?
ਹੋ ਹੋ ਹੋ, ਭਿੱਜ ਗਿਆ ਦੇਖ ਭੈਣ।
ਤੇ ਅਸੀਂ ਮੂੰਹ ਤਾਂ ਨਹੀਂ ਦਿਖਾ ਸਕਦੇ, ਹਜੇ ਆਪਾਂ ਨਹਾਤੇ ਨਹੀਂ ਹੈਗੇ, ਕਿਉਂਕਿ ਆਪਾਂ ਕੰਮ ਹੀ ਨਿਬੇੜ ਕੇ ਹਟੇ ਹਾਂ ਸਾਰਾ ਘਰ ਦਾ।
ਮੇਰਾ ਦਿਖਾ ਦੇ।
ਆਹ ਦੇਖੋ, ਆਹ ਵਾਈਪਰ ਨਾਲ ਆਪਾਂ ਪਾਣੀ ਹੁੰਜਿਆ ਤੇ ਪੌੜੀਆਂ ਵੀ ਧੋਤੀਆਂ, ਡੱਬੇ ਧੋ ਕੇ ਰੱਖ ਤੇ ਹੁਣ ਜਾਂਦੇ ਆਪਾਂ, ਅਸੀਂ ਜਾਣਾ ਬਾਜ਼ਾਰ।
ਹਾਂਜੀ, ਮੈਂ ਵੀ ਕੰਮ ਤੋਂ ਆ ਗਿਆ।
ਬਾਜ਼ਾਰੋਂ ਆਪਾਂ ਲਿਆਉਣਾ ਥੋੜ੍ਹਾ ਜਿਹਾ ਸਮਾਨ ਗੁੜੀਆ ਵਾਸਤੇ। ਅਚਾਰ ਚੂਰ ਹੈ ਨਹੀਂ ਭਰਾਵਾ, ਤੜਕੇ ਰੋਟੀ ਵਿਚਾਰੀ ਐਂ ਪਰੌਂਠਾ ਉਹਨੂੰ ਨੂਣ ਮਿਰਚਾਂ ਲਾ ਕੇ ਦੇਈਦਾ। ਤੇ ਕਹਿੰਦੀ ਸੀਗੀ ਵਿਚਾਰੀ।
ਓਏ ਬਸ।
ਤੇ ਉਹ ਦੇਖੋ ਸਾਰਾ ਵਧੀਆ ਸਫਾਈ ਕਰਤੀ ਫਰੈਂਡ, ਬਹੁਤ ਵਧੀਆ। ਪਹਿਲੇ ਬਲੌਗ 'ਚ ਤੁਸੀਂ ਦੇਖਿਆ ਸੀ ਕਿੰਨਾ ਖਲਿਆਰਾ ਸੀ, ਕਿੰਨਾ ਕੁਛ ਸੀਗਾ ਹਨਾ, ਤੇ ਹੁਣ ਦੇਖ ਲਓ।
ਜੇ ਤੁਸੀਂ ਵੀ ਕਿਸੇ ਜੇ ਤੁਸੀਂ ਵੀ ਸਫਾਈ ਕਰਾਣੀ ਹੈ ਨਾ, Kiran bathinda ਆਪਦੇ ਘਰੇ ਲੈ ਜਾਇਓ।
ਤੇ ਕੋਈ ਕੋਈ ਗੱਲ ਨਹੀਂ ਫਰੈਂਡ, ਕਾ ਲੈ ਜਾਂਗੇ, ਐਡੀ ਵੀ ਕਾ Kiran bathinda ਬੇਘਰ ਨਹੀਂ ਹੈਗੀ ਗੀ।
ਤੇ
ਤੇ ਹੁਣ ਤੁਸੀਂ ਕਮੈਂਟਾਂ 'ਚ ਐਂ ਦੱਸ ਦਿਓ ਵੀ ਸਫਾਈ ਸੋਹਣੀ ਕੀਤੀ ਆ ਤੇ ਜਾਂ ਵੀ ਸਹੀ ਨਹੀਂ ਹੈਗੀ। ਬੱਬੂ ਜਾਂ ਬੈੱਡ ਤੇ ਕੱਪੜਾ ਮਾਰ ਦੇ, ਕੱਲਾ ਬੈੱਡ ਤੇ ਕੱਪੜਾ ਰਹਿ ਗਿਆ।
ਸਤਿ ਸ਼੍ਰੀ ਅਕਾਲ, ਕੰਮ ਤੋਂ ਆਇਆ ਵੀਰੇ।
ਹਾਂ, ਕੰਮ ਤੋਂ ਕੀ ਆ, ਮਾੜੇ ਜਿਹੇ ਤਾਂ ਹੈਲਪ ਕਰਾ ਦਿਆ ਕਰ। ਤੜਕੇ ਦੀ ਖਪੀ ਜਾਂਦੀ ਆ, ਲਾਈਟ ਹੈ ਨਹੀਂ ਸੀਗੀ। ਤੇ ਦੋਸਤੋ ਕਮੈਂਟਾਂ 'ਚ ਜ਼ਰੂਰ ਦੱਸਣਾ ਮੈਨੂੰ ਕਿ ਸਾਡੇ ਘਰ 'ਚ ਸਫਾਈ ਹੈ ਜਾਂ ਹੈ ਨਹੀਂ। ਠੀਕ ਹੈ ਜੀ। ਤੇ ਬਹੁਤ ਕੰਮ ਕੀਤਾ, ਉਹ ਦੋ ਡੱਬੇ ਧੋ ਕੇ ਰੱਖੇ ਆ ਅਚਾਰ ਵਾਸਤੇ, ਅਚਾਰ ਲਿਆਉਣਾ ਆਪਾਂ ਜਾ ਕੇ।
ਹੈਂ, ਐਦਾਂ ਲੱਗਦਾ ਪੂਰਾ ਕੱਪੜਾ ਮਾਰਿਆ ਬੈੱਡਾਂ ਤੇ।
ਬੈੱਡ ਤੇ ਕੱਪੜਾ ਮਾਰਿਆ ਹੀ ਨਹੀਂ।
ਥੱਲੇ।
ਕਿੱਥੇ ਮਾਰਿਆ? ਲੈ ਫਰੈਂਡ ਦੇਖ ਲਓ ਬੈੱਡ।
ਤੇ ਹੋਰ
ਮੈਡਮ ਵੀ ਨਵਾਦੀ।
ਮੈਡਮ ਤਾਂ ਬਾਹਲਾ ਡਰਦੀ ਆ ਉਹਦੇ ਤੋਂ। ਪੋਚੇ ਲਾਏ ਆ ਇਕੱਲੇ ਕਮਰੇ 'ਚ, ਹਜੇ ਤਾਂ ਬੈੱਡ ਤੇ ਮਾਰਨਾ ਕੱਪੜਾ ਮਾਰਨਾ ਰਹਿ ਗਿਆ। ਇਹ ਮੇਰਾ ਡਰੈਸਿੰਗ ਟੇਬਲ ਆ ਫਰੈਂਡ, ਟੁੱਟਿਆ ਪਿਆ, ਉਹ ਲਾਈ ਹੋਈ ਆ ਇਹਨੂੰ ਟੇਪ ਲਾ ਕੇ ਮਾੜਾ ਜਿਹਾ ਟਾਈਮ ਪਾਸ ਕਰਦੇ ਆ, ਬਸ ਮਾੜਾ ਜਿਹਾ ਮੂੰਹ ਦੇਖ ਲਈਦਾ ਆਪਣਾ। ਇਹ ਜਿਹਾ ਆਪਾਂ ਲਾਹ ਵੀਰੇ ਦੇ ਗਾਣੇ ਲਾਉਂਦੇ ਹੁੰਦੇ ਆ। ਸਾਡੀ ਰੱਬ ਨੇ ਡਿਊਟੀ ਲਾਈ ਐ ਧੌਣਾਂ ਚੋਂ ਕਿੱਲੇ ਕੱਢਣ ਦੀ। ਤੇ ਆਪਾਂ ਮਾਰਦੇ ਆ ਬੈੱਡ ਤੇ ਕੱਪੜਾ, ਲੈ ਕੇ ਜਾਂਦੇ ਆ ਕੋਈ। ਆਹ ਚਾਦਰ ਵਿਛਾਉਣੀ ਆ ਆਪਾਂ ਮੰਜੇ ਤੇ, ਇਸ ਇਹੀ ਮਾਰ ਦਿੰਨੇ ਆ। ਇਧਰਲਾ ਮਾਤਾ ਵਾਲਾ ਬਾਹਰ ਭੇਟ ਦੇ ਕਰਦੇ ਆ ਫਰੈਂਡ, ਜਿੰਨਾ ਕੁ ਹੋ ਜਾਂਦਾ ਕਰ। ਤਾਂ ਹੀ ਤਾਂ ਮੈਂ ਤੁਹਾਨੂੰ ਕਹਿੰਦੀ ਆ ਵੀ ਤੁਸੀਂ ਕੋਈ ਦੇਖੋ ਆਪਣੇ ਮੁੰਡੇ ਵਾਸਤੇ ਰਿਸ਼ਤਾ, ਬੱਬੂ ਵਾਸਤੇ, ਤੋਰੀ ਮੂੰਹ ਵਾਸਤੇ। ਉਸ ਨਹੀਂ ਮਾਰਿਆ। ਉਹ ਦੇਖੋ ਸ਼ਕਲ ਇਹਦੀ ਵਿੱਚ ਦਾ। ਹੋ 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 ਗਰਮੀ, ਉਹ ਬੈਠੀ ਆ ਲੁੱਕ ਕੇ, ਉਹਨੂੰ ਆਏ ਮੈਨੂੰ ਨਵਾ ਨਾ ਦੇਵੇ। ਹਾਏ ਫਰੈਂਡ, ਬਹੁਤ ਗਰਮੀ ਆ ਫਰੈਂਡ। ਅਰੇ ਫਰੈਂਡ ਵਾਰੇ, ਅਰੇ ਫਰੈਂਡ ਵਾਰੇ, ਬਹੁਤ ਗਰਮੀ ਛਰ ਬਾਬੂ। ਦੇਖੋ ਫਰੈਂਡ, ਦੇਖੋ ਫਰੈਂਡ ਐ ਖੜਾ ਜਿਵੇਂ ਕੁੜੀ ਦੱਬ ਕੇ ਆਇਆ ਹੁੰਦਾ। ਸਾਡੀ ਰੱਬ ਨੇ ਡਿਊਟੀ ਹੀ, ਮੈਨੂੰ ਕਹਿੰਦਾ ਕਾ ਧੋ ਦੀ, ਕਹਿੰਦਾ ਮੇਰੇ ਜਾਣ ਤੋਂ ਮਗਰੋਂ। ਉਹ ਕੱਲਾ ਝਾੜੂ ਮਾਰ ਕੇ ਭੱਜ ਗਿਆ ਮੋਟਾ ਮੋਟਾ ਜਿਹਾ। ਦੱਸੋ ਕਰੋ ਗੱਲ। ਜਾਂ ਪਾਣੀ ਦਾ ਗਲਾਸ ਭਰ ਕੇ ਲੈ ਕੇ ਉੱਪਰ ਚ ਮੈਂ ਬਰਫ਼ ਪਾਈ ਆ ਹੁਣੀ ਉਹਦੇ ਚ, ਪਾਣੀ ਪਿਆ ਦੇ ਮੈਨੂੰ, ਫਿਰ ਮੈਂ ਨਹਾਵਾਂ। ਤੇ
ਖੁੱਲੇ ਜਿਗਰ ਤੇ ਖੁੱਲੀਆਂ ਜ਼ਮੀਨਾਂ ਵਾਲਿਆਂ।
ਜੇ ਕਿਸੇ ਨੇ ਚੱਲਣਾ ਤਾਂ ਬਾਜ਼ਾਰ ਚੱਲ ਸਕਦਾ ਸਾਡੇ ਨਾਲ। ਮੈਂ ਤਾਂ ਲੈਣ ਚੱਲੀ ਆ ਅਚਾਰ ਭਰਾਵੋ, ਆਪਣੇ ਕੋਲ ਤਾਂ ਅਚਾਰ ਹੈ ਨਹੀਂ। ਮੇਰੀ ਕੁੜੀ ਵਿਚਾਰੀ ਪਰੌਂਠਾ ਊਂ ਹੀ ਲੈ ਕੇ ਜਾਂਦੀ ਆ। ਸਵੇਰੇ ਕਹਿੰਦੀ ਸੀ, ਕਹਿੰਦੀ ਮੰਮੀ ਮੈਨੂੰ ਰੁੱਖਾ ਪਰੌਂਠਾ, ਫਿਰ ਮੈਂ ਨੂਨ ਮਿਰਚਾਂ ਵਾਲਾ ਪਰੌਂਠਾ ਲਾ ਦਿੰਦੀ ਹਾਂ ਉਹਨੂੰ ਵਿਚਾਰੇ ਨੂੰ। ਤੇ ਫਰੈਂਡ ਪਾਣੀ ਪੀ ਲਓ ਪਾਣੀ।
ਦੇਖੋ ਜੀ,
ਬਹੁਤ ਬੁਰਾ ਹਾਲ ਹੈ ਜੀ, ਬਹੁਤ ਕੰਮ ਕੀਤਾ, ਹੁਣ ਨਹਾਵਾਂਗੇ। ਲੈਟਰਿਨ ਬਾਥਰੂਮ ਧੋਤੇ ਤੇ ਫਿਰ ਆਹ ਰਸੋਈ ਧੋਤੀ। ਇਹ ਤਾਂ ਹੱਗ ਕੇ ਚਲੇ ਜਾਂਦੇ ਆ, ਧੋਣਾ ਮੈਨੂੰ ਪੈਂਦਾ ਬਾਅਦ ਚ। ਹਾਂ, ਬਹੁਤ ਕੰਮ ਕੀਤਾ ਫਰੈਂਡ।
ਕਿਵੇਂ ਬੋਲੀ ਜਾਂਦੀ ਹੈਗੀ ਹੈ।
ਆਏ ਥੱਕ ਕੇ ਮੈਂ ਵੀ ਆਇਆ, ਕੰਮ ਤੋਂ ਹੀ ਆਇਆ ਮੈਂ ਵੀ।
ਆ ਦੇਖ ਲਓ ਸ਼ਕਲ।
ਸ਼ਕਲ ਦੇਖ ਲਓ ਜੀ,
ਹਾਏ, ਬਹੁਤ ਗਰਮੀ ਆ ਜੀ।
ਦੇਖ ਲਓ, ਦੇਖ ਲਓ ਚੰਗੀ ਤਰ੍ਹਾਂ।
ਹੁਣੇ ਲਾਈਟ ਆਈ ਆ ਤੇ ਮਸਾਂ ਕਰਕੇ ਹਟੀ ਆ ਕੰਮ। ਓਹੋ, ਨਾ ਭਰਾਵਾ ਪੜਦੇ ਹੋ ਕਰਕੇ।
ਚਲੋ ਜੀ, ਠੀਕ ਹੈ ਜੀ, ਬਾਏ ਬਾਏ।
ਫਰੈਂਡ, ਸਾਡੇ ਸਾਡੇ ਮੇਰੇ ਬਲੌਗ ਨੂੰ ਨਾ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਆਪ ਆਪਾਂ ਧੁੱਪ ਤੋਂ ਪਰਦੇ ਲਾ ਰਹੇ ਆ, ਧੂਪ ਨਹੀਂ ਆਏਗੀ। ਉਰੇ ਹੀ ਪਈ ਆ ਆਪਣੀ ਵੀਹ ਕਿਲੋ ਕਣਕ ਬਾਹਰ ਕੋਲੇ
ਠੀਕ ਹੈ, ਚੱਕ ਲਿਆਉਂਗਾ।
ਤੇ ਚੱਕ ਲੈ।
ਲਓ ਜੀ, ਬਾਏ ਬਾਏ।
ਬਾਏ ਫਰੈਂਡ, ਸਾਡੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ, ਕਮੈਂਟਾਂ 'ਚ ਦੱਸਣਾ ਸਫਾਈ ਸੋਹਣੀ ਕੀਤੀ ਆ ਕਿ ਨਹੀਂ ਕੀਤੀ।
ਹਾਂ।
ਠੀਕ ਆ, ਮੈਂ ਵਿਹਲੀ ਨਹੀਂ ਰਹਿੰਦੀ ਫਰੈਂਡ, ਮੈਂ ਬਹੁਤ ਕੰਮ ਤਾਂ ਨਾ ਮੈਂ ਚੁਟਕੀ ਮਾਰ ਕੇ ਕਰਦਾ, ਪਰ ਗੱਲ ਪਤਾ ਕੀ ਹੈ, ਮੇਰਾ ਨਾ ਚੁਟਕੀ ਮਾਰਨ ਨੂੰ ਜੀ ਨਹੀਂ ਕਰਦਾ ਕਦੇ ਕਦੇ। ਕੰਮ ਤਾਂ ਆਪਾਂ ਚੁਟਕੀ 'ਚ ਹੀ ਕਰ ਦਿੰਦੇ ਆ। ਫਰੈਂਡ, ਘਰ ਦੱਸੋ ਮੇਰਾ ਸੋਹਣਾ ਕਿ ਨਹੀਂ ਸੋਹਣਾ। Bye, love you.